ਸੋ ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ ਤੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਬੀਟਲ ਬੱਕਰੀਆਂ ਦੀ ਜਾਣਕਾਰੀ ਵੀ ਦੇਵਾਂਗੇ ਆਪਾਂ ਤੁਹਾਨੂੰ। ਤੇ ਆਹ ਨਗ ਸੇਲ ਵਾਸਤੇ ਲੈ ਕੇ ਆਏ ਬਈ। ਹਾਂਜੀ ਵੀ, ਕਿਹੜੀ ਜਗ੍ਹਾ ਤੋਂ ਆਏ ਆਪਾਂ ਵੀਰੇ?
ਆਪਾਂ ਜੀ ਪੱਖਰਵੱਟ ਤੋਂ।
ਠੀਕ ਹੈ, ਤੇ ਕਿਹੜੇ ਕਿਹੜੇ ਜਾਨਵਰ ਆਪਣੇ ਦਿਖਾ ਦਿਓ।
ਆਪਣੇ ਜੀ ਆਹ ਬੱਕਰੀ ਇੱਕ ਤਾਂ।
ਆਹ ਬੱਕਰੀ, ਠੀਕ ਹੈ ਜੀ।
ਤੇ ਦੂਜੇ ਸੂਏ ਆ, ਦੋ ਮਗਰ ਮੇਮਣੇ ਆ।
ਦੋ ਮੇਮਣੇ, ਕਿਹੜੇ ਬੱਚੇ ਇਹਦੇ ਵੀਰੇ?
ਆ ਸੀ।
ਆਹ ਬੱਚੇ ਆ ਵੀ ਦੋ ਇਹਦੇ। ਤੇ ਕੀ ਆ ਮਗਰ ਬੱਚੇ ਇਹ?
ਬੱਕਰੇ ਆ ਜੀ ਦੋਵੇਂ।
ਦੋਵੇਂ ਬੱਕਰੇ ਆ।
ਹਾਂਜੀ।
ਤੇ ਕਿੰਨੇ ਦੰਦ ਹੋਊਗੀ ਬੱਕਰੀ?
ਬੱਕਰੀ ਪੂਰੇ ਦੰਦੀ ਆ।
ਪੂਰੇ ਦੰਦ ਹੀ ਆ। ਤੇ ਕੀ ਮੁੱਲ ਵਗੈਰਾ ਕਰਦੇ ਆਪਾਂ ਇਹਦਾ?
ਮੁੱਲ ਇਹਦਾ ਜੀ 20,000।
ਠੀਕ ਆ, ਤੇ ਹੋਰ ਕਿਹੜੇ ਜਾਨਵਰ ਆਪਣੇ?
ਇੱਕ ਆ ਪੱਠ ਆ।
ਆਹ ਪੱਠ, ਇਹ ਕਿੰਨੇ ਦੰਦ ਹੋਊਗੀ?
ਇਹ ਵੀ ਪੂਰੇ ਹੀ ਆ।
ਪੂਰੇ ਹੀ ਆ।
ਹੂੰ।
ਇਹ ਵੀ ਸੂਈ ਆ ਵੀਰੇ?
ਹਾਂ ਵੀ, ਆ ਸੀ ਤਾਂ ਮੇਮਣਾ।
ਅੱਛਾ, ਆਹ ਬੱਚਾ ਇਹਦੇ ਮਗਰ, ਇਹ ਵੀ ਬੱਕਰਾ ਹੀ ਆ।
ਹੂੰ।
ਠੀਕ ਆ, ਤੇ ਇਹਦਾ ਮੁੱਲ ਕੀ ਕਰਦੇ ਆ?
ਇਹਦਾ ਵੀ 20,000 ਹੀ।
20,000 ਹੀ ਆ।
ਹੂੰ।
ਠੀਕ ਆ, ਤੇ ਹੋਰ ਵੀ ਜਾਨਵਰ?
ਇੱਕ ਆ ਪੱਠ ਆ ਜੀ।
ਠੀਕ ਆ, ਆ ਪੱਠ ਚੈੱਕ ਕਰ ਲਓ ਬਈ। ਤੇ ਇਹ ਕਿੰਨੇ ਕੁ ਟਾਈਮ ਦੀ ਹੈ ਵੀਰੇ?
ਇਹ ਹੈਗੀ ਆ 6 ਮਹੀਨਿਆਂ ਦੀ।
ਠੀਕ ਆ, ਤੇ ਇਹਦਾ ਮੁੱਲ ਕੀ ਕਰਦੇ ਆਪਾਂ ਵੀਰੇ?
ਇਹਦਾ 9000 ਜੀ।
ਠੀਕ ਆ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
94633।
ਹਾਂਜੀ।
46830।
ਠੀਕ ਆ, ਤੇ ਹੋਰ ਵੀ ਹੈਗੇ ਜਾਨਵਰ ਆਪਣੇ ਕੇ?
ਇੱਕ ਆ ਬੱਕਰਾ।
ਬੱਕਰਾ ਇਹ?
ਹਾਂਜੀ।
ਠੀਕ ਆ, ਇੱਕ ਆ ਬੱਕਰਾ ਵੀਰੇ, ਇਹਦਾ ਕੀ ਮੁੱਲ?
ਇਹਦਾ 10,000।
ਠੀਕ ਆ, ਤੂੰ ਆਪਾਂ ਘਰੋਂ ਲਿਆਂਦੇ ਵੀਰੇ ਕਿ ਸੇਲ ਪਰਚੇਜ਼ ਦਾ ਕੰਮ ਹੈ ਵੈਸੇ?
ਨਹੀਂ, ਘਰੋਂ ਹੀ ਆ।
ਘਰੇ ਰੱਖੀਆਂ ਵੈਸੇ?
ਹਾਂਜੀ।
ਠੀਕ ਆ ਬਈ, ਤੇ ਆਪਣਾ ਪਿੰਡ ਦੁਬਾਰਾ ਫੇਰ ਬੋਲ ਦਿਓ, ਜ਼ਿਲ੍ਹਾ ਇੱਕ।
ਪੱਖਰਵੱਟ, ਜ਼ਿਲ੍ਹਾ ਮੋਗਾ, ਆਕਲੀਆ ਨਾਲ ਆ ਰੌਂਤਾ। ਇਹ ਪਿੰਡ ਨਾਲ ਆ ਤੇ ਨੰਬਰ ਹੈਗਾ 94633 46830।
ਠੀਕ ਆ। ਠੀਕ ਆ, ਸੋ ਹਾਂਜੀ ਵੀ ਜੇ ਕਿਸੇ ਨੇ ਆ ਜਾਨਵਰ ਲੈਣੇ ਆ, ਬੱਕਰੀਆਂ ਚੰਗੀਆਂ ਦੀ ਕੁਆਲਿਟੀ ਵਗੈਰਾ ਚੈੱਕ ਕਰ ਸਕਦੇ ਹੋ ਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਬਾਈਆਂ ਦਾ ਐਡਰੈਸ ਆਪਾਂ ਦੇਤਾ ਵੀਡੀਓ ਵਿੱਚ। ਠੀਕ ਆ ਬਈ, ਧੰਨਵਾਦ। ਸੋ ਹਾਂਜੀ, ਅੱਗੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਜਾਨਵਰ, ਕਰੋ ਚੈੱਕ ਵੀ ਪੱਠਾਂ ਬੀਟਲ ਦੇਖੋ ਬਈ, ਕਰੋ ਕੁਆਲਿਟੀ ਵਗੈਰਾ ਚੈੱਕ ਕਰ ਸਕਦੇ। ਆਪਣੇ ਪੱਠਾਂ ਹੀ ਆ ਤਿੰਨੇ ਵੀਰੇ?
ਹਾਂ।
ਕਿੰਨੇ ਕਿੰਨੇ ਟਾਈਮ ਦੇ ਹੋਣਗੇ ਬਈ ਇਹ?
ਇਹ ਯਾਰ ਪਰਲੀ ਦਾ ਰਹਿੰਦਾ ਮਹੀਨਾ ਕੁ ਸੂਣ ਦਾ।
ਠੀਕ ਆ ਜੀ।
ਸ਼ੇਰੀ ਦਾ।
ਠੀਕ ਆ, ਕਾਲੀ ਦਾ?
ਤੇ ਕਾਲੀ ਦਾ ਰਹਿੰਦਾ ਹੈਗਾ ਡੇਢ ਕੁ ਮਹੀਨਾ।
ਠੀਕ ਆ, ਤੇ ਆ ਲਾਲ ਦਾ?
ਲਾਲ ਦਾ ਹੀ ਬਸ ਡੇਢ ਕੁ ਮਹੀਨਾ।
ਠੀਕ ਆ, ਤੇ ਕਿੰਨੇ ਕਿੰਨੇ ਦੰਦ ਹੋਣਗੇ ਵੀਰੇ? ਇਹ ਚੈੱਕ ਨਹੀਂ?
ਇਹ ਕੋਈ 6 ਦੰਦ ਹੈ, ਕੋਈ 8 ਦੰਦ ਹੈ, ਕੋਈ 4 ਦੰਦ ਹੈ।
ਠੀਕ ਹੈ। ਠੀਕ ਆ, ਤੇ ਕਿਹੜੀ ਜਗ੍ਹਾ ਤੋਂ ਆਏ ਆਪਾਂ ਵੀਰੇ?
ਆਪਾਂ ਜੋਗੇ ਵਾਲਾ ਪਿੰਡ ਹੈ ਜੀ, ਤਲਵੰਡੀ ਸਾਬੋ।
ਤਲਵੰਡੀ ਸਾਬੋ ਕੋਲ, ਠੀਕ ਆ, ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਹੈਗਾ ਜੀ 62391।
ਹਾਂਜੀ।
57601।
ਠੀਕ ਆ, ਤੇ ਰੇਟ ਵਗੈਰਾ ਫੋਨ ਤੇ ਹੋ ਜੂ?
ਰੇਟ ਵਗੈਰਾ ਫੋਨ ਤੇ ਕਰ ਦਿਆਂਗੇ ਜੀ।
ਠੀਕ ਆ, ਤੇ ਆ ਵੀ ਬੱਕਰੀ ਹੈ?
ਹਾਂਜੀ।
ਇਹ ਬਰਬਰੀ?
ਇਹ ਬਰਬਰੀ ਹੈ ਜੀ।
ਇਹ ਵੀ ਗੱਭਣ ਗੁੱਭਣ ਕਿਵੇਂ?
ਇਹ 2 ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਆ, ਇਹ ਕਿੰਨੇ ਦੰਦਾਂ ਚ ਹੋਊਗੀ?
ਇਹ 8 ਦੰਦ ਹੈ ਜੀ।
8 ਦੰਦ ਆ। ਤੇ ਇਹਦਾ ਮੁੱਲ ਵੀ ਫੋਨ ਤੇ ਹੀ ਕਰ ਲਾਂਗੇ?
ਹਾਂ, ਇਹਦਾ 18,000 ਰੁਪਏ।
18,000 ਰੁਪਏ ਮੁੱਲ ਆ ਵੀ, ਬਰਬਰੀ ਬੱਕਰੀ ਚੈੱਕ ਕਰ ਲਓ। ਠੀਕ ਆ ਬਈ, ਧੰਨਵਾਦ। ਅੱਗੇ ਵੀ ਕਰ ਲਓ ਚੈੱਕ ਬੀਟਲ ਬੱਕਰੀਆਂ। ਦੇਖੋ ਵੀ ਬਹੁਤ ਜਾਨਵਰ ਆਉਂਦੇ ਸੇਲ ਵਾਸਤੇ, ਸਾਰੀਆਂ ਬੱਕਰੀਆਂ ਸੇਲ ਹੋਣ ਵਾਸਤੇ ਆਏ ਦੇਖੋ।
ਕਿੰਨੇ ਦੀਆਂ? ਉਹ ਤਾਂ ਦੰਦ
ਦੇਖੋ ਵੀ ਅੱਗੇ ਵੀ ਮੰਡੀ ਤੁਸੀਂ ਚੈੱਕ ਕਰ ਸਕਦੇ ਵੀ ਜਾਨਵਰ, ਬੱਕਰਾ ਬੀਟਲ ਬੱਕਰੇ ਬਹੁਤ ਹੁੰਦੇ ਮੰਡੀ ਤੇ। ਇੱਧਰ ਵੀ ਬਹੁਤ ਜ਼ਿਆਦਾ ਨਗ ਬੈਠੇ ਆ, ਕਰੋ ਚੈੱਕ ਵੀ ਪੱਠਾਂ ਬੱਕਰੇ।
ਸਾਰੇ ਸੇਲ ਹੋਣ ਇੱਥੇ। ਪੱਠਾਂ ਵੀ ਹੈਗੀਆਂ ਵਿੱਚ? ਪੱਠਾਂ ਹੀ ਸਾਰੀਆਂ। ਕਿੰਨੇ ਕਿੰਨੇ ਟਾਈਮ ਦੀਆਂ ਹੋਣਗੀਆਂ ਪੱਠਾਂ ਵੀਰੇ ਇਹ?
ਇਹ ਖੀਰੀਆਂ ਹੀ ਆ ਬਾਈ ਥੋੜੀਆਂ।
ਖੀਰੀਆਂ ਹੀ ਸਾਰੀਆਂ।
ਹੂੰ, ਸਾਰੀਆਂ ਖੀਰੀਆਂ ਬਾਈ।
ਤੇ ਕੀ ਕੀ ਮੁੱਲ ਰਹੂਗਾ ਇਹਨਾਂ ਦਾ?
ਮੁੱਲ ਦਾ ਬਾਈ ਯਾਰ 12 12,000 ਰੁਪਏ ਮੈਂ।
12 12,000। ਇਹ ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਮੰਡੀ ਕਲਾਂ ਬਾਈ, ਰਾਮਪੁਰਾ ਫੂਲ ਕੋਲ।
ਰਾਮਪੁਰਾ ਫੂਲ ਕੋਲੋਂ, ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
9568 ਜੀ 49554।
ਦੁਬਾਰੇ ਬੋਲੇ।
9568 49554।
ਸੋ ਹਾਂਜੀ, ਜੇ ਕਿਸੇ ਨੇ ਪੱਠਾ ਲੈਣੀ, ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਠੀਕ ਹੈ।